ਐਸਸੀ ਫਰੰਟ ਰਜਿਸਟਰ ਪੰਜਾਬ ਦੀ ਮਹੀਨਾਵਾਰ ਮੀਟਿੰਗ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ, ਰਜਿੰਦਰਾ ਰੋਡ, ਧਰਮਕੋਟ ਵਿਖੇ ਫਰੰਟ ਦੇ ਚੇਅਰਮੈਨ ਡਾਕਟਰ ਰਣਜੀਤ ਸਿੰਘ ਸੈਦ ਮੁਹੰਮਦ ਦੀ ਅਗਵਾਈ ਅਤੇ ਪ੍ਰਧਾਨ ਅਮਰੀਕ ਸਿੰਘ ਜੱਜ ਪੰਡੋਰੀ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਫਰੰਟ ਦੇ ਵੱਖ-ਵੱਖ ਅਹੁਦੇਦਾਰ ਹਾਜ਼ਰ ਹੋਏ, ਉੱਥੇ ਹੀ ਕਿਸ਼ਨਪੁਰਾ ਤੋਂ ਨਵੇਂ ਅਹੁਦੇਦਾਰ ਨਿਯੁਕਤ ਕੀਤੇ ਗਏ।
ਚੇਅਰਮੈਨ ਸਾਹਿਬ, ਅੱਜ ਨਵੀਂ ਅਹੁਦੇਦਾਰੀ ਦਿੱਤੀ ਗਈ ਹੈ, ਕਿਹੜੀ ਅਹੁਦੇਦਾਰੀ ਹੈ ਤੇ ਕੌਣ ਨੇ?
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹੀਨਾਵਾਰ ਮੀਟਿੰਗ ਜੋ ਐਸਸੀ ਫਰੰਟ ਰਜਿਸਟਰਡ ਪੰਜਾਬ ਜਥੇਬੰਦੀ ਦੀ ਹੋਈ ਆ, ਇਸ ਦੇ ਵਿੱਚ ਦੂਰੋਂ ਨੇੜੋਂ, ਪਿੰਡਾਂ ਸ਼ਹਿਰਾਂ ਦੇ ਵਿੱਚੋਂ ਸਾਰੇ ਹੀ ਆਗੂ ਸਾਹਿਬਾਨਾਂ ਨੂੰ ਸਿਰਫ ਬੁਲਾਇਆ ਗਿਆ ਸੀਗਾ, ਤਾਂ ਕਿ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਡੇ ਐਸਸੀ ਸਮਾਜ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ ਉਹਨੂੰ ਰੋਕਿਆ ਜਾਵੇ, ਕਿਸ ਤਰ੍ਹਾਂ ਠੱਲ ਪਾਈ ਜਾਵੇ ਅਤੇ ਕਿੱਦਾਂ ਸਾਡੇ ਜੋ ਬੁਨਿਆਦੀ ਸਹੂਲਤਾਂ ਆ ਉਹ ਸਾਨੂੰ ਨਹੀਂ ਮਿਲ ਰਹੀਆਂ। ਉੱਨੀ ਸੌ ਸੰਤਾਲੀ ਤੋਂ ਦੇਸ਼ ਆਜ਼ਾਦ ਹੋ ਚੁੱਕਾ ਆ, ਪਰ ਅੱਜ ਤੱਕ ਸਾਡਾ ਸ਼ਡਿਊਲਡ ਕਾਸਟ ਸਮਾਜ ਆ ਉਹ ਪੰਜ ਪੰਜ ਮਰਲੇ ਪਲਾਟਾਂ ਵਾਸਤੇ ਵੀ ਵਿਲਕ ਰਿਹਾ। ਆਖਰ ਪੰਜਾਬ ਦੇ ਵਿੱਚ ਐਡੀ ਵੱਡੀ ਆਬਾਦੀ ਹੋਣ ਦੇ ਬਾਵਜੂਦ ਵੀ ਸਾਨੂੰ ਹੱਕ ਤੇ ਹਕੂਕ ਕਿਉਂ ਨਹੀਂ ਦਿੱਤੇ ਜਾ ਰਹੇ? ਸਾਨੂੰ ਸਾਡੀ ਕੌਮ ਤੋਂ ਹੀ ਇਹ ਜਿਹੜਾ ਸਰਕਾਰਾਂ ਨੂੰ ਇੰਨਾ ਕਾਹਦਾ ਡਰ ਪਿਆ ਹੋਇਆ ਆ? ਇਹੋ ਜਿਹੀਆਂ ਜਿਹੜੀਆਂ ਹੈਗੀਆਂ ਆ ਭਾਵਨਾਵਾਂ ਦੇ ਉੱਤੇ, ਵਿਉਂਤਬੰਦੀਆਂ ਦੇ ਉੱਤੇ ਅੱਜ ਜਿਹੜਾ ਹੈਗਾ ਮੀਟਿੰਗ ਹੋਈ ਆ ਅਤੇ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਮੇਰੇ ਸਤਿਕਾਰਯੋਗ ਮਿੱਤਰ ਅਤੇ ਬਹੁਤ ਹੀ ਸਾਡੇ ਸਮਾਜ ਦੇ ਬੁੱਧੀਜੀਵੀ ਵਰਗ ਦੇ ਵਿੱਚੋਂ ਸਰਦਾਰ ਲਖਵੀਰ ਸਿੰਘ ਜੀ ਕਿਸ਼ਨਪੁਰਾ, ਜੋ ਕਿ ਪਹਿਲਾਂ ਸਾਬਕਾ ਪੰਚਾਇਤ ਮੈਂਬਰ ਵੀ ਰਹਿ ਚੁੱਕੇ ਆ, ਉਹਨਾਂ ਨੂੰ ਅੱਜ ਆਪਾਂ ਜਿਹੜਾ ਹੈਗਾ ਕਿਸ਼ਨਪੁਰਾ ਦੇ ਜਿਹੜੇ ਹੈਗਾ ਬਲਾਕ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਬਲਾਕ ਪ੍ਰਧਾਨ ਦੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਫਰੰਟ ਦੀਆਂ ਗਤੀਵਿਧੀਆਂ ਨੂੰ ਘਰ ਤੱਕ, ਘਰ ਘਰ ਤੱਕ ਲੈ ਕੇ ਜਾਣਗੇ ਅਤੇ ਜੋ ਸਾਡੇ ਹੱਕ ਤੇ ਹਕੂਕ ਮਾਰੇ ਜਾ ਰਹੇ ਆ ਇੰਨੀ ਆਬਾਦੀ ਹੋਣ ਦੇ ਬਾਵਜੂਦ ਵੀ, ਉਹਨਾਂ ਨੂੰ ਅਸੀਂ ਟੱਚ ਕਰਾਂਗੇ, ਉਹਨਾਂ ਦੀ ਪ੍ਰਾਪਤੀ ਦੀ ਲਈ ਸੰਘਰਸ਼ ਕਰਾਂਗੇ। ਔਰ ਮੈਂ ਆਪਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਦੱਸ ਦਈਏ ਕਿ ਜਿਹੜੇ ਲੋਕ ਆਏ ਦਿਨ ਸਾਡੀਆਂ ਧੀਆਂ ਭੈਣਾਂ ਨੂੰ ਪੰਜਾਬ ਦੇ ਵਿੱਚ ਬੇਪਤ ਕਰ ਰਹੇ ਆ ਔਰ ਸਾਡੇ ਗਰੀਬ ਵੀਰਾਂ ਨੂੰ ਉਹਨਾਂ ਨੂੰ ਜਿਹੜਾ ਹੈਗਾ ਉਤਪੀੜਨ ਕਰ ਰਹੇ ਉਹਨਾਂ ਦਾ ਅਤੇ ਉਹਨਾਂ ਤੋਂ ਦਿਹਾੜੀ ਦੱਪਾ ਕਰਾ ਕੇ, ਕੰਮਕਾਰ ਕਰਾ ਕੇ ਉਹਨਾਂ ਦੀ ਮਜ਼ਦੂਰੀ ਨਹੀਂ ਪੰਜਾਬ ਦੇ ਵਿੱਚ ਦਿੱਤੀ ਜਾ ਰਹੀ।
ਐਜ਼ ਪਰ ਲੇਬਰ ਦਾ ਜੋ ਕਾਨੂੰਨ ਹੈ, ਉਹ ਜਦੋਂ ਬੰਦਾ ਉੱਥੇ ਜਾ ਕੇ ਉਹਦੇ ਕੰਮ ਕਰਨ ਲੱਗ ਜਾਂਦਾ, ਉਸ ਟਾਈਮ ਹੀ ਉਹਦੀ ਜਿਹੜੀ ਹੈਗੀ ਆ ਸ਼ੁਰੂ ਹੋ ਜਾਂਦਾ, ਉਹਦਾ ਪੁੱਠਾ ਮੀਟਰ ਸ਼ੁਰੂ ਹੋ ਜਾਂਦਾ ਆ। ਪਰ ਸਾਡੇ ਪਿੰਡਾਂ ਦੇ ਵਿੱਚ ਅਜਿਹੇ ਸਾਡੇ ਕੋਲੇ ਮਾਮਲੇ ਆਏ ਆ, ਕਿਹਾ ਗਿਆ ਕਿ ਸਾਡਾ ਤਾਂ ਉਸ ਦਿਨ ਕੰਮ ਹੀ ਨਹੀਂ ਹੋਇਆ ਤੇ ਅਸੀਂ ਜਿਹੜਾ ਹੈਗਾ ਤੁਹਾਨੂੰ ਕਾਹਦੇ ਪੈਸੇ ਦਈਏ। ਜਦੋਂ ਮਜ਼ਦੂਰ ਕਿਸੇ ਦੇ ਘਰ ਜਾ ਕੇ ਖੜ ਜਾਂਦਾ ਆ ਤਾਂ ਉਦੋਂ ਸਮਝ ਲਓ ਤੁਹਾਡੀ ਡਿਊਟੀ ਤੇ ਆ, ਚਾਹੇ ਉਸ ਨੂੰ ਮੰਜੇ ਤੇ ਬਹਾ ਲਓ ਤੇ ਚਾਹੇ ਉਸ ਨੂੰ ਕੰਮ ਕਰਾ ਲਓ। ਇਸ ਕਰਕੇ ਅਜਿਹੇ ਜੋ ਸ਼ਰਾਰਤੀ ਤੱਤ ਆ, ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਉਹ ਬੰਦੇ ਦੇ ਪੁੱਤ ਬਣ ਜਾਣ, ਨਹੀਂ ਤੇ ਜਿਹੜਾ ਹੈਗਾ ਇਹਦੇ ਉੱਤੇ ਅਸੀਂ ਐਸਸੀ ਐਸਟੀ ਐਕਟ ਦੇ ਤਹਿਤ ਪਰਚੇ ਵੀ ਦਰਜ ਕਰਾਵਾਂਗੇ। ਬਾਅਦ ਵਿੱਚ ਸਾਨੂੰ ਕਿਹਾ ਜਾਂਦਾ ਆ ਕਿ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਇਹ ਜਿਹੜਾ ਕਾਨੂੰਨ ਹੈ ਪੰਜਾਬ ਦੇ ਵਿੱਚ ਬਣਿਆ, ਅਸੀਂ ਜੋ ਭਾਰਤ ਵਿੱਚ ਬਣਿਆ, ਅਸੀਂ ਤਾਂ ਉਸੇ ਦੇ ਹੀ ਤਹਿਤ ਗੱਲ ਕਰ ਰਹੇ ਹਾਂ ਤੇ ਕਰਾਂਗੇ ਵੀ। ਤੇ ਹੁਣ ਜਿਹੜੇ ਜਿਹੜੇ ਲੋਕ ਆ ਸ਼ਡਿਊਲਡ ਕਾਸਟ ਲੋਕਾਂ ਦੇ ਉੱਤੇ ਅਤਿਆਚਾਰ ਕਰ ਰਹੇ ਆ, ਉਹ ਬੰਦੇ ਦੇ ਪੁੱਤ ਬਣ ਜਾਣ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਸਖਤ ਜਿਹੜੇ ਹੈਗਾ ਲਹਿਜ਼ੇ ਦੇ ਵਿੱਚ ਵੀ ਕੰਮ ਕਰਾਂਗੇ ਤੇ ਭਰਪੂਰ ਜਿਹੜਾ ਇਹਦੇ ਉੱਤੇ ਐਕਸ਼ਨ ਵੀ ਲਿਆ ਜਾਊਗਾ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿ ਅਕਸਰ ਹੀ ਅਹ, ਕਿਸਾਨਾਂ ਦੇ ਉੱਤੇ ਦੋਸ਼ ਆਪਾਂ ਲਾ ਦਿੰਦੇ ਆ ਕਿ ਇਹ ਧਰਨੇ ਲਾ ਦਿੰਦੇ ਆਪਣੀਆਂ ਮੰਗਾਂ ਪੂਰੀਆਂ, ਕੀ ਸਾਨੂੰ ਆਪਣੇ ਹੱਕ ਲੈਣੇ ਨਹੀਂ ਆਉਂਦੇ?
ਬਿਲਕੁਲ, ਇਹ ਚੀਜ਼ ਦੇ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਕਿਸੇ ਦੇ ਉੱਤੇ ਜਿਹੜਾ ਦੋਸ਼ ਨਹੀਂ ਲਗਾਉਂਦੇ। ਜੇ ਕਿਸਾਨਾਂ ਦੇ ਵਿੱਚ ਬਲ ਹੈ, ਉਹ ਸੰਗਠਿਤ ਹੈ, ਤਾਂ ਉਹ ਆਣ ਕੇ ਧਰਨੇ ਲਾ ਲੈਂਦੇ ਆ। ਸਾਨੂੰ ਉਹਨਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਸਾਨੂੰ ਸਿਰਫ ਸਾਡੇ ਲੋਕਾਂ ਦੇ ਉੱਤੇ ਅਵੇਅਰ ਨਹੀਂ ਹੋਏ। ਸਾਡੇ ਲੋਕਾਂ ਨੂੰ ਮੈਂ ਆਪਦੇ ਮਾਧਿਅਮ ਰਾਹੀਂ, ਪਲੇਟਫਾਰਮ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮੈਂ ਆਪ ਸਭ ਨੂੰ ਬੇਨਤੀ ਕਰਾਂ, ਜਿਹੜੇ ਵੀ ਲੋਕ ਇਸ ਵੀਡੀਓ ਨੂੰ ਦੇਖਣਗੇ, ਉੱਠੋ, ਜਾਗੋ ਤੇ ਐਸਸੀ ਫਰੰਟ ਰਜਿਸਟਰਡ ਪੰਜਾਬ ਜਥੇਬੰਦੀ ਦਾ ਹਿੱਸਾ ਬਣੋ। ਉਸ ਦਿਨ ਸਾਡੇ ਕੋਲੇ ਨਾ ਆਓ। ਸਾਡੇ ਕੋਲੇ ਇਹੋ ਜਿਹੇ ਕੇਸ ਆ ਰਹੇ ਆ, ਅਸੀਂ ਹਜ਼ਾਰ ਫੋਨ ਕਰਦੇ ਆ ਕਿ ਜਥੇਬੰਦੀ ਦਾ ਹਿੱਸਾ ਬਣ ਜਾਓ, ਹਿੱਸਾ ਬਣ ਜਾਓ, ਪਰ ਡਾਂਗਾਂ ਖਾਣ ਤੋਂ ਬਾਅਦ ਵਿੱਚ ਸਾਡੇ ਕੋਲੇ ਆਉਂਦੇ ਆ, ਉਦੋਂ ਕਹਿੰਦੇ ਸਾਡੇ ਤੇ ਅਤਿਆਚਾਰ ਹੋ ਗਿਆ, ਸਾਡੀ ਬਾਂਹ ਫੜ ਲਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਜਿਹੜਾ ਹੈਗਾ ਬੇਨਤੀ ਕਰਾਂ ਕਿ ਉਹਦਾ ਹਿੱਸਾ ਬਣਨ ਤੇ ਸਾਨੂੰ ਕਿਸਾਨਾਂ ਦੇ ਉੱਤੇ ਕੋਈ ਜਿਹੜਾ ਹੈਗਾ ਸਿਰਫ ਅਸੀਂ ਹੱਕ ਜਿਹੜੇ, ਤੁਹਾਡੀ ਗੱਲ ਦੇ ਨਾਲ ਗਿੱਲ ਸਾਹਿਬ ਬਿਲਕੁਲ ਮੈਂ ਸਹਿਮਤ ਹਾਂ, ਸਾਨੂੰ ਹੀ ਹਜੇ ਤੱਕ ਆਪਣੇ ਹੱਕਾਂ ਦੀ ਪ੍ਰਾਪਤੀ ਉਹ ਲੈਣੀ ਨਹੀਂ ਆਏਗੀ। ਅਸੀਂ ਆਪਦੇ ਹੱਕ ਦੇ ਹਕੂਕਾਂ ਲਈ ਹਜੇ ਤੱਕ ਜਾਗਰੂਕ ਨਹੀਂ ਹੋ ਰਹੇਗੇ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿ ਅਹ, ਤੁਸੀਂ ਗੱਲ ਕੀਤੀ ਸੀ ਪਹਿਲਾਂ ਆਫ ਕੈਮਰਾ ਕਿ ਅਸੀਂ ਤਾਂ ਇੱਥੋਂ ਦੇ ਵਸਨੀਕ ਹੀ ਨਹੀਂ, ਕਿਉਂਕਿ ਸਾਡੇ ਕੋਲੇ ਕੋਈ ਰਜਿਸਟਰੀ ਨਹੀਂ ਆਪਦੇ ਥਾਂ ਦੀ, ਉਹਦੇ ਬਾਰੇ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੁੰਦੇ ਹੋ?
ਜੀ ਹੂੰ ਹੂੰ ਮੈਂ ਸਭ ਤੋਂ ਜ਼ਿਆਦਾ ਸ਼ਡਿਊਲਡ ਕਾਸਟ ਜੇਕਰ ਪੰਜਾਬ ਕਿਸੇ ਸਟੇਟ ਦੇ ਵਿੱਚ ਲੋਕ ਰਹਿੰਦੇ ਆ ਤਾਂ ਉਹ ਸਿਰਫ ਪੰਜਾਬ ਦੇ ਵਿੱਚ ਰਹਿੰਦੇ ਆ। ਸਾਰੇ ਭਾਰਤ ਵਰਸ਼ ਦੇ ਵਿੱਚੋਂ ਸਭ ਤੋਂ ਵੱਧ ਆਬਾਦੀ ਸ਼ਡਿਊਲਡ ਕਾਸਟ ਕਾਸਟ ਲੋਕਾਂ ਦੀ ਉਹ ਕਿੱਥੇ ਆ? ਪੰਜਾਬ ਦੀ ਧਰਤੀ ਉੱਤੇ। ਤੇ ਜਿਹੜਾ ਹੈਗਾ ਆ ਇੱਕ ਸਲੋਗਨ ਦਿੱਤਾ ਗਿਆ ਸੀਗਾ ਪਿੱਛੇ ਜੇ ਅੱਜ ਤੋਂ ਕੁਝ ਸਾਲ ਪਹਿਲਾਂ ਕਿ ਜਿਸ ਕੀ ਜਿੰਨੀ ਰੇਸ਼ੋ ਭਾਰੀ ਉਨੀ ਉਹਦੀ ਹਿੱਸੇਦਾਰੀ। ਇਸ ਦਾ ਭਾਵ ਕੀ ਆ ਵੀ ਸਾਡੀ ਨਾ ਤਾਂ ਸਾਨੂੰ ਉਨੀ ਹਿੱਸੇਦਾਰੀ ਮਿਲਦੀ ਪਈ ਆ ਤੇ ਨਾ ਹੀ ਸਾਡੇ ਕੋਲੇ ਕੁਦਰਤੀ ਜੋ ਸਰੋਤ ਆ ਉਹ ਸਾਡੇ ਕੋਲੇ ਉਹੀ ਆ, ਕਿਉਂਕਿ ਜਿਨ੍ਹਾਂ ਕੋਲੇ ਜ਼ਮੀਨਾਂ ਆ ਉਹ ਆਪਦਾ ਹੱਕ ਜਤਾਉਂਦੇ ਆ। ਇਸ ਦਾ ਮਤਲਬ ਕੀ ਹੋਇਆ ਕਿ ਅਸੀਂ ਇੱਥੋਂ ਦੇ ਵਸਨੀਕ ਹੀ ਨਹੀਂ ਗੇ ਅਜੇ ਤੱਕ। ਸਾਨੂੰ ਜਦੋਂ ਅਜੇ ਤੱਕ ਲਾਲ ਲਕੀਰ ਆਉਂਦੇ ਘਰਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ, ਕੱਲ ਨੂੰ ਜਿਹੜਾ ਹੈਗਾ ਵਕਫ ਬੋਰਡ ਆਣ ਕੇ ਕਹਿ ਦੇ ਵੀ ਚਲੋ ਵੀ ਇੱਥੋਂ ਬਾਹਰ ਹੋ, ਇਹ ਤਾਂ ਜਗ੍ਹਾ ਸਾਡੇ ਵਿੱਚ ਆਉਂਦੀ ਆ, ਤੇ ਫਿਰ ਸਾਡੇ ਬੰਦੇ ਕਿੱਧਰ ਜਾਣਗੇ? ਇਸ ਕਰਕੇ ਮੈਂ ਆਪਦੇ ਮਾਧਿਅਮ ਰਾਹੀਂ ਸਾਰੇ ਸ਼ਡਿਊਲਡ ਕਾਸਟ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਾਂ ਕਿ ਆਪਦੀਆਂ ਰਜਿਸਟਰੀਆਂ ਦੇ ਲਈ ਬਾਹਰ ਆਓ, ਘਰਾਂ ਦੀਆਂ ਰਜਿਸਟਰੀਆਂ ਕਰਾਓ। ਇਸ ਤੋਂ ਪਹਿਲਾਂ ਕਿ ਕੋਈ ਤੁਹਾਨੂੰ ਧੌਣੋਂ ਫੜ ਕੇ ਬਾਹਰ ਕਹੇ ਵੀ ਇੱਥੋਂ ਬਾਹਰ ਨਿਕਲੋ ਜੀ, ਕੱਲ੍ਹ ਨੂੰ ਅਦਾਲਤਾਂ ਵਿੱਚ ਘਸੀਟੇ। ਇਸ ਕਰਕੇ ਆਪਦੇ ਹੱਕ ਤੇ ਹਕੂਕਾਂ ਲਈ ਬੌਂਦਲੇ ਹੋ ਕੇ ਜਿਹੜਾ ਹੈਗਾ ਨਾ ਕੰਮ ਕਰੋ ਤੇ ਆਪਦੀਆਂ ਰਜਿਸਟਰੀਆਂ ਕਰਾਉਣ, ਲਾਲ ਲਕੀਰ ਆਉਂਦੇ ਘਰਾਂ ਦੀਆਂ ਰਜਿਸਟਰੀਆਂ ਕਰਾਉਣ, ਪੰਜ ਪੰਜ ਮਰਲੇ ਪਲਾਟਾਂ ਦੀ ਮੰਗ ਕਰਨ ਔਰ ਲੈਂਡ ਸੀਲਿੰਗ ਐਕਟ ਦੀ ਗੱਲ ਕਰਨ, ਤਾਂ ਕਿ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਕੇ ਜੋ ਭਾਰਤ ਦਾ ਕਾਨੂੰਨ ਉਹ ਕਹਿ ਰਿਹਾ ਕੋਈ ਵੀ ਜ਼ਮੀਨ ਨਹੀਂ ਰੱਖ ਸਕਦਾਗਾ। ਤੇ ਇਹ ਜਿਹੜੀ ਬਾਕੀ ਬੇਨਾਮੀਆਂ ਜ਼ਮੀਨਾਂ ਆ ਜੋ ਧਨਾਢ ਲੋਕਾਂ ਨੇ ਹਜ਼ਾਰ ਹਜ਼ਾਰ ਕਿੱਲੇ ਦੇ ਉੱਤੇ ਕਬਜ਼ਾ ਕੀਤਾ ਆ, ਪਰ ਸਾਡੇ ਜਿਹੜੇ ਗਰੀਬ ਆ ਉਹਨਾਂ ਕੋਲ ਇੱਕ ਮਰਲਾ ਵੀ ਜ਼ਮੀਨ ਨਹੀਂ ਹੈਗੀ। ਇਹ ਬਿਲਕੁਲ ਕਾਣੀ ਵੰਡ ਹੋਈ ਆ। ਅਸੀਂ ਭਾਰਤ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਲੈਂਡ ਸੀਲਿੰਗ ਐਕਟ ਪੰਜਾਬ ਦੇ ਵਿੱਚ ਲਾਗੂ ਕਰਕੇ ਗਰੀਬਾਂ ਨੂੰ ਸਾਢੇ ਸਤਾਰਾਂ ਏਕੜ ਤੋਂ ਵੱਧ ਕੇ ਜੋ ਜ਼ਮੀਨਾਂ ਆ ਉਹ ਇਹਨਾਂ ਦੇ ਵਿੱਚ ਤਕਸੀਮ ਕੀਤੀਆਂ ਜਾਣ, ਵੰਡ ਦਿੱਤੀਆਂ ਜਾਣ।
ਪਿਛਲੇ ਦਿਨਾਂ ਤੋਂ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਆ, ਉਹਦੇ ਬਾਰੇ ਕੀ ਟਿੱਪਣੀ ਕਰਨੀ ਚਾਹੋਗੇ?
ਕੱਲਾ ਰਾਜਾ ਵੜਿੰਗ ਨਹੀਂ ਹੈ, ਇੱਥੇ ਆਏ ਦਿਨ ਸਾਰੀਆਂ ਪਾਰਟੀਆਂ ਦੇ ਬੰਦਿਆਂ ਨੇ ਜਿਹੜਾ ਕੋਈ ਨਾ ਕੋਈ ਸ਼ਡਿਊਲਡ ਕਾਸਟ ਲੋਕਾਂ ਦੇ ਉੱਤੇ ਟੀਕਾ ਟਿੱਪਣੀ ਕੀਤੀ ਆ। ਉਹ ਕਿਉਂ ਕੀਤੀ ਆ? ਕਿਉਂਕਿ ਸਾਡੇ ਲੋਕ ਹਜੇ ਅਵੇਅਰ ਹੀ ਨਹੀਂ ਹੈ, ਡਰ ਹੀ ਹੈ ਨਹੀਂ, ਖੌਫ ਹੀ ਹੈ ਨਹੀਂ ਗਾ ਉਹਨਾਂ ਨੂੰ ਕਿ ਜਿਹੜਾ ਹੈਗਾ ਜੋ ਜੀ ਹੈ ਬੋਲੀ ਜਾਂਦੇ ਆ। ਇੱਕ ਪਾਸੇ ਤਾਂ ਅਸੀਂ ਪੜ੍ਹਦੇ ਆ ਕਿ ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜੁ ਉਪਜਿਆ ਕੌਣ ਭਲੇ ਇੱਕ ਸੋ ਮੰਦੇ। ਕੌਣ ਆ ਮਤਲਬ ਕਿ ਜਿਹੜਾ ਹੈਗਾ ਸਾਰੇ ਅਸੀਂ ਇੱਕੋ ਜਗ੍ਹਾ ਤੇ ਆਏ ਆ, ਪਰ ਇੰਨੇ ਪੜ੍ਹੇ ਲਿਖੇ ਬੰਦੇ ਦੇ ਉੱਤੇ ਟੀਕਾ ਟਿੱਪਣੀ ਕਰਨੀ, ਗ੍ਰਹਿ ਜਿਹੜਾ ਹੈਗਾ ਮੰਤਰਾਲੇ ਦਾ ਜਿਹੜਾ ਮੰਤਰੀ ਰਹਿ ਚੁੱਕਾ ਸੀ ਦੇਸ਼ ਦਾ, ਉਹਦੇ ਉੱਤੇ ਟੀਕਾ ਟਿੱਪਣੀ ਕਰਨੀ, ਇਹ ਬਹੁਤ ਹੀ ਸੌੜੀ ਮਾਨਸਿਕਤਾ ਆ। ਅਸੀਂ ਰਾਜਾ ਵੜਿੰਗ ਵਰਗੇ ਅਤੇ ਹੋਰ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ ਚੇਤਾਵਨੀ ਦਿੰਨੇ ਆ, ਬੰਦੇ ਦੇ ਪੁੱਤ ਬਣ ਜਾਓ, ਸਾਡੇ ਸਮਾਜ ਲਈ ਮਾੜਾ ਚੰਗਾ ਨਾ ਬੋਲੋ, ਨਹੀਂ ਤੇ ਅਸੀਂ ਪਿੰਡਾਂ ਦੇ ਵਿੱਚ ਤੁਹਾਡਾ ਵੜਨਾ ਜਿਹੜਾ ਮੁਸ਼ਕਲ ਕਰ ਦਾਂਗੇ। ਕੱਲ੍ਹ ਨੂੰ ਫਿਰ ਕਹੋਗੇ ਕਿ ਪੰਜਾਬ ਦੇ ਵਿੱਚ ਸ਼ਡਿਊਲਡ ਕਾਸਟ ਲੋਕ ਮਾਹੌਲ ਖਰਾਬ ਕਰ ਰਹੇ ਆ। ਅਸੀਂ ਕਦੇ ਵੀ, ਇਤਿਹਾਸ ਗਵਾਹ ਆ ਕਿ ਅਸੀਂ ਪੈਸੇ ਜਿਹੜਾ ਹੈਗਾ ਮਾਫ ਕਰਾਉਣ ਦੇ ਲਈ, ਕਰਜ਼ੇ ਮਾਫ ਕਰਾਉਣ ਦੇ ਲਈ ਸਾਡੇ ਸਮਾਜ ਨੇ ਕਦੇ ਵੀ ਅੱਜ ਤੱਕ ਕਦੀ ਵੀ ਧਰਨਾ ਨਹੀਂ ਲਾਇਆ। ਗਿੱਲ ਸਾਹਿਬ, ਕਾਰੂ ਸਾਹਿਬ, ਕਦੇ ਵੀ ਧਰਨਾ ਨਹੀਂ ਲਾਇਆਗਾ। ਇਹ ਸਾਡਾ ਇਤਿਹਾਸ ਆ। ਅਸੀਂ ਜਦੋਂ ਵੀ ਲੜੇ ਆ ਆਪਦੀਆਂ ਇੱਜ਼ਤਾਂ ਦੇ ਲਈ ਤੇ ਆਪਦੀ ਅਣਖਾਂ ਦੇ ਲਈ ਲੜੇ ਆ। ਇਸ ਕਰਕੇ ਬੰਦੇ ਦੇ ਪੁੱਤ ਬਣ ਜਾਣ। ਜਿਹੜੇ ਬੰਦੇ ਸਾਨੂੰ ਅਵਾ ਤਵਾ ਬੋਲਦੇ ਆ, ਅਸੀਂ ਪਿੰਡਾਂ ਦੇ ਵਿੱਚ ਉਹਨਾਂ ਦਾ ਨਹੀਂ, ਉਹਨਾਂ ਦੇ ਲੀਡਰਾਂ ਦਾ, ਸਮੂਹਕ ਲੀਡਰਾਂ ਦਾ, ਉਹਨਾਂ ਪਾਰਟੀਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਬਾਈਕਾਟ ਵੀ ਕਰਾਂਗੇ ਤੇ ਉਹਨਾਂ ਨੂੰ ਦਿਨੇ ਤਾਰੇ ਵੀ ਦਿਖਾ ਸਕਦੇ ਆ। ਇੰਨੀ ਕੁ ਸਾਡੇ 'ਚ ਸਮਰੱਥਾ ਆ, ਸਾਡਾ ਸਮਾਜ ਜਾਗ ਚੁੱਕਾ ਆ।
ਲਖਵੀਰ ਸਿੰਘ ਕਿਸ਼ਨਪੁਰਾ ਜੀ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਸਰਦਾਰ ਰਣਜੀਤ ਸਿੰਘ ਜੀ ਵੱਲੋਂ ਦਿੱਤੀ ਗਈ ਅਹੁਦੇਦਾਰੀ ਦਾ ਮੈਂ ਤਹਿ ਦਿਲੋਂ ਧੰਨਵਾਦੀ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਤਹਿ ਦਿਲੋਂ ਸੇਵਾ ਕਰਕੇ ਆਪਦੀ ਪਾਰਟੀ ਦਾ, ਜਥੇਬੰਦੀ ਦਾ ਨਾਮ ਰੋਸ਼ਨ ਕਰਾਂਗਾ।
ਅੱਜ ਪਹਿਲਾਂ ਤਾਂ ਐਸਸੀ ਫਰੰਟ ਪੰਜਾਬ ਵੱਲੋਂ ਤੁਹਾਡਾ ਦੋਵਾਂ ਚੈਨਲਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਾਡੀ ਆਵਾਜ਼ ਜਨ ਜਨ ਤੱਕ ਪਹੁੰਚਾਉਣ ਦੀ ਗੱਲ ਕਰ ਰਹੇ ਹੋ। ਤੇ ਅੱਜ ਮੈਂ ਦੱਸਣਾ ਚਾਹੁੰਦਾ, ਐਸਸੀ ਫਰੰਟ ਪੰਜਾਬ ਨੂੰ ਭਾਰੀ ਬਲ ਮਿਲਿਆ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਲਖਵੀਰ ਸਿੰਘ ਜੀ ਕਿਸ਼ਨਪੁਰਾ, ਇਹਨਾਂ ਨੂੰ ਕਿਸ਼ਨਪੁਰਾ ਬਲਾਕ ਦੇ ਬਲਾਕ ਪ੍ਰਧਾਨ ਨਿਯੁਕਤ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਦੇ ਹਾਂ ਵੀ ਇਹ ਜਿਹੜਾ ਆਪਣੇ ਸਮਾਜ ਲਈ ਤਤਪਰ ਰਹਿ ਕੇ ਹਰ ਮੁਸ਼ਕਲ ਨੂੰ ਹੱਲ ਕਰਨ ਲਈ ਜੋ ਇਹਨਾਂ ਤੋਂ ਕੋਈ ਮਸਲਾ ਉਹ ਉਲਝਦਾ ਏ, ਉਹ ਸਾਡੇ ਤੱਕ ਪਹੁੰਚਾਉਣ ਦੀ ਗੱਲ ਕਰਨਗੇ ਤੇ ਆਪਣੇ ਸਮਾਜ ਦੀ ਗੱਲ ਕਰਨਗੇ।
ਜਿਸ ਤਰ੍ਹਾਂ ਗੱਲ ਕਰ ਲਈਏ ਕਿ ਅਕਸਰ ਇੱਕ ਕਹਾਵਤ ਆ ਕਿ ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਓਨਾ ਚਿਰ ਮਾਂ ਵੀ ਦੁੱਧ ਨਹੀਂ ਦਿੰਦੀ। ਆਪਣੇ ਲੋਕ ਅਵੇਅਰ ਕਿਉਂ ਨਹੀਂ ਹੋ ਰਹੇ? ਆਪਣੇ ਹੱਕਾਂ ਲਈ ਲੜ ਕਿਉਂ ਨਹੀਂ ਰਹੇ?
ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਜੀ। ਜਿਹੜਾ ਸਾਡਾ ਸਮਾਜ ਹੈ, ਸਾਡਾ ਸਮਾਜ ਉਦੋਂ ਤਤਪਰ ਹੁੰਦਾ, ਉਦੋਂ ਗੱਲ ਕਰਦਾ ਜਦੋਂ ਉਹਨਾਂ ਤੇ, ਜਿਵੇਂ ਸਾਡੇ ਗੁਰੂ ਸਾਹਿਬ ਕਹਿ ਕੇ ਗਏ, ਜਬੇ ਬਾਣ ਲੱਗਿਓ ਤਬੇ ਰੁੱਸ ਜਾਗਿਓ। ਉਦੋਂ ਪਹਿਲਾਂ ਜਦੋਂ ਤੱਕ ਬਾਣ ਨਹੀਂ ਲੱਗਦਾ, ਓਨਾ ਚਿਰ ਇਹ ਗੱਲ ਨਹੀਂ ਕਰਦੇ ਆਪਦੀ। ਜਿਵੇਂ ਹੁਣ ਇੱਕ ਰਾਜਾ ਵੜਿੰਗ ਨੇ ਬਿਆਨ ਦਿੱਤਾ ਸੀਗਾ ਸਾਡੇ ਬਹੁਤ ਹੀ ਸਤਿਕਾਰਯੋਗ ਨੇਤਾ ਸਰਦਾਰ ਬੂਟਾ ਸਿੰਘ ਜੀ ਬਾਰੇ, ਤੇ ਵੈਸੇ ਤਾਂ ਮੈਂ ਉਹਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿਉਂਕਿ ਨਾ ਉਹਦੀ ਵਜ੍ਹਾ ਨਾਲ ਸਾਡਾ ਸਮਾਜ ਕਾਫੀ ਰੋਸ ਦੇ ਵਿੱਚ ਆਇਆ ਤੇ ਇਸ ਗੱਲ ਦੀ ਵੱਖ-ਵੱਖ ਪਾਰਟੀਆਂ ਨੂੰ ਸਮਝ ਆ ਗਈ ਹੈ ਵੀ ਜਿਹੜੇ ਐਸਸੀ ਲੀਡਰ ਆ ਉਹਨਾਂ ਦਾ ਜਿਹੜਾ ਵੀ ਮਾਨ ਸਨਮਾਨ ਆ ਉਹ ਕਿਹੜੇ ਤਰੀਕੇ ਰੱਖਣਾ ਚਾਹੀਦਾ ਤੇ ਐਸਸੀ ਸਮਾਜ ਕਿੰਨਾ ਕੁ ਆਪਦੇ ਵਜੂਦ ਦੇ ਵਿੱਚ ਹੈ। ਤੇ ਬਾਕੀ ਮੈਂ ਐਸਸੀ ਸਮਾਜ ਦੇ ਜਿੰਨੇ ਵੀ ਲੀਡਰ ਆ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਭਾਈ ਤੁਸੀਂ ਪਾਰਟੀ ਦੇ ਵਫਾਦਾਰ ਬਹੁਤ ਜ਼ਿਆਦਾ ਹੋ, ਸਮਾਜ ਦੇ ਵਫਾਦਾਰ ਘੱਟ ਹੋ। ਜਦੋਂ ਤੱਕ ਤੁਸੀਂ ਪਾਰਟੀਆਂ ਦੇ ਵਫਾਦਾਰ ਰਹੋਗੇ, ਸਮਾਜ ਦੇ ਵਫਾਦਾਰ ਘੱਟ ਰਹੋਗੇ, ਤੁਹਾਡੇ ਨਾਲ ਇਹ ਜਿਹੜੀਆਂ ਤੁਹਾਡੇ ਮਾਨ ਸਨਮਾਨ ਤੇ ਗੱਲਾਂ ਹੁੰਦੀਆਂ ਉਹ ਹੁੰਦੀਆਂ ਰਹਿਣਗੀਆਂ। ਜੇ ਤੁਸੀਂ ਸਮਾਜ ਦੇ ਨਾਲ ਖੜੋ ਤਾਂ ਸਮਾਜ ਵੀ ਤੁਹਾਡੇ ਨਾਲ ਖੜੂਗਾ। ਦੇਖੋ ਅੱਜ ਬੂਟਾ ਸਿੰਘ ਦੇ ਨਾਲ ਟੋਟਲ ਹੀ ਐਸਸੀ ਸਮਾਜ, ਬੇਸ਼ੱਕ ਉਹ ਕੋਈ ਅਕਾਲੀ ਦਲ 'ਚ ਕੰਮ ਕਰਦਾ, ਬੇਸ਼ੱਕ ਬੀਜੇਪੀ 'ਚ ਕਰਦਾ, ਬੇਸ਼ੱਕ ਆਮ ਆਦਮੀ ਪਾਰਟੀ 'ਚ ਜਾਂ ਬਸਪਾ 'ਚ ਕਰਦਾ, ਹਰ ਇੱਕ ਨੇ ਇਸ ਚੀਜ਼ ਦਾ ਰੋਸ ਜਤਾਇਆ। ਪਰ ਜਦੋਂ ਸਾਡੇ ਐਸਸੀ ਸਮਾਜ ਦੇ ਕਿਸੇ ਇਹ ਭੈਣ ਭਰਾ ਨਾਲ ਧੱਕਾ ਹੁੰਦਾ ਤਾਂ ਉਦੋਂ ਇਹ ਜਿਹੜੇ ਜਿਹੜੀਆਂ ਪਾਰਟੀਆਂ ਦੇ ਵਿੱਚ ਹੁੰਦੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜੇ ਲੋਕ ਆ ਉਹਨਾਂ ਨੂੰ ਇਹ ਲੱਗੀ ਜਾਂਦਾ ਵੀ ਇਹ ਸਾਡੀ ਪਾਰਟੀ ਤੋਂ ਬਾਹਰ ਆ, ਇਹਨਾਂ ਨੇ ਦੂਜੀ ਪਾਰਟੀ ਦੀ ਮਦਦ ਕੀਤੀ ਆ, ਤੇ ਉਹ ਆਪਦੇ ਸਮਾਜ ਦੀ ਗੱਲ ਨਹੀਂ ਕਰਨਾ ਪਸੰਦ ਕਰਦੇ। ਮੈਂ ਉਹਨਾਂ ਲੀਡਰਾਂ ਨੂੰ ਕਹਿ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਮਾਜ ਦੇ ਨਹੀਂ ਤਾਂ ਸਮਾਜ ਵੀ ਤੁਹਾਡਾ ਨਹੀਂ। ਤਾਂ ਕਰਕੇ ਸਾਰੇ ਲੀਡਰਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਵੀ ਸਮਾਜ ਦੀ ਗੱਲ ਕਰੋ, ਸਮਾਜ ਤੁਹਾਡੀ ਗੱਲ ਕਰੂਗਾ। ਸਮਾਜ ਕੋਈ ਬੇਵਕੂਫ ਨਹੀਂ, ਜੇ ਤੁਸੀਂ ਸਮਾਜ ਦੀ ਗੱਲ ਕਰੋਗੇ ਤਾਂ ਤੁਹਾਡੇ ਨਾਲ ਸਮਾਜ ਖੜੂਗਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਵੀ ਦੁਰਦਸ਼ਾ ਉਹੀ ਹੋਊਗੀ ਜਿਵੇਂ ਜਾਤ ਹੰਕਾਰੀ ਸਾਡੇ ਗ੍ਰਹਿ ਮੰਤਰੀ ਰਹਿ ਚੁੱਕੇ ਸਰਦਾਰ ਬੂਟਾ ਸਿੰਘ ਨੂੰ ਬੋਲ ਸਕਦੇ ਆ ਤਾਂ ਤੁਹਾਨੂੰ ਵੀ ਬੋਲ ਸਕਦੇ ਆ।
Thank you.